ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਪਣੀ ਨਵੀਂ ਯਾਤਰਾ ਜਿਹੜੀ ਉਹ ਸ਼ੁਰੂ ਕਰਨ ਲੱਗੇ ਹਾਂ। ਪਿੱਛੇ ਤੁਸੀਂ ਦੇਖ ਰਹੇ ਹੋ ਇੱਧਰ ਬੱਸ ਖੜੀ ਹੈ। ਆਪਾਂ ਜਾਣਾ ਹੈ ਜੀ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਵਾਸਤੇ। ਤਖਤ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਜਿਹੜੀ ਅੱਜ ਆਪਾਂ ਸ਼ੁਰੂ ਕਰ ਰਹੇ ਹਾਂ ਤੇ ਇਸ ਵਾਰ ਆਪਾਂ ਜਿਹੜੀ ਹਜ਼ੂਰ ਸਾਹਿਬ ਦੀ ਯਾਤਰਾ ਬੱਸ ਦੇ ਵਿੱਚ ਕਰਾਂਗੇ, ਇਸ ਬੱਸ ਦੇ ਵਿੱਚ ਹਨਾ। ਤੇ ਬਹੁਤ ਸਾਰੀਆਂ ਸੰਗਤਾਂ ਆਪਣੇ ਨਾਲ ਜਾਣਗੀਆਂ, ਤਕਰੀਬਨ ਚਾਲੀ ਤੋਂ ਪੰਜਾਹ ਸੰਗਤਾਂ। ਤੇ ਆਪਾਂ ਪਿੰਡ ਸਿੰਘਪੁਰੇ ਤੋਂ ਚੱਲਣ ਲੱਗੇ ਹਾਂ ਤੇ ਸਾਰਾ ਆਪਾਂ ਬਲੌਗ ਦੇ ਵਿੱਚ ਜਿਹੜਾ ਉਹ ਦਿਖਾਵਾਂਗੇ। ਜਿਹੜੀ ਇਹ ਟੋਟਲ ਯਾਤਰਾ ਆਪਣੀ ਦਸ ਦਿਨਾਂ ਦੀ ਯਾਤਰਾ ਰਹੂਗੀ। ਰਾਸਤੇ ਦੇ ਵਿੱਚ ਜਿਹੜੇ ਜਿਹੜੇ ਸਥਾਨ ਆਉਣਗੇ ਉਹ ਉਹ ਸਾਰੇ ਸਥਾਨਾਂ ਦੇ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਵਾਂਗੇ। ਸੋ ਚੱਲਦੇ ਹਾਂ, ਯਾਤਰਾ ਜਿਹੜੀ ਅੱਜ ਦੀ ਸ਼ੁਰੂ ਕਰਦੇ ਹਾਂ। ਆਹ ਆਪਣੀ ਬੱਸ ਹੈ, ਇਸ ਬੱਸ ਦੇ ਵਿੱਚ ਆਪਾਂ ਜਿਹੜੀ ਉਹ ਯਾਤਰਾ ਕਰਨੀ ਹੈ ਤਖਤ ਸ੍ਰੀ ਹਜ਼ੂਰ ਸਾਹਿਬ ਦੀ। ਮੂਹਰੇ ਪੋਸਟਰ ਜਿਹੜਾ ਲਾਤਾ, ਤੀਰਥ ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਜਿਵੇਂ ਹਜ਼ੂਰ ਸਾਹਿਬ ਵਿਖੇ ਜਿਹੜਾ ਉਹ ਦੁਸ਼ਹਿਰਾ ਮਨਾਇਆ ਜਾਂਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਦੁਸ਼ਹਿਰੇ ਤੇ ਜਿਹੜੀਆਂ ਉਹ ਸੰਗਤਾਂ ਪਹੁੰਚਦੀਆਂ ਨੇ। ਤੇ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਹਜ਼ੂਰ ਸਾਹਿਬ ਦੁਸ਼ਹਿਰਾ ਜਿਹੜਾ ਉਹ ਮਨਾਇਆ ਜਾਂਦਾ। ਇੱਧਰ ਆਪਣੀ ਬੱਸ ਜਿਹੜੀ ਉਹ ਤਿਆਰ ਖੜੀ ਆ, ਬੈਗ ਆਪਾਂ ਸਾਰੇ ਜਿਹੜੇ ਉਹ ਵਿੱਚ ਰੱਖਤੇ ਤੇ ਇੱਧਰ ਸਮਾਨ ਵਗੈਰਾ ਸਾਰਾ ਜਿਹੜਾ ਉਹ ਵਿੱਚ ਰੱਖ ਲਿਆ ਖਾਣ ਪੀਣ ਵਾਲਾ, ਚਾਹ ਦਾ ਸਮਾਨ ਸਾਰਾ ਹਨਾ। ਰਸਤੇ ਦੇ ਵਿੱਚ ਜਿੱਥੇ ਰੁਕਿਆ ਕਰਾਂਗੇ ਉੱਥੇ ਸਾਰਾ ਚਾਹ ਜਿਹੜੀ ਉਹ ਬਣਾਇਆ ਕਰਾਂਗੇ। ਬਾਈ ਹੋਣੀ ਆ ਸਾਰਾ ਸਮਾਨ ਰੱਖ ਰਹੇ ਨੇ ਤੇ ਬੈਗ ਵਗੈਰਾ ਸਾਰੇ ਜਿਹੜੇ ਉਹ ਪਿੱਛੇ ਰੱਖਤੇ। ਤੇ ਆਹ ਬਾਬਾ ਜੀ ਆਪਾਂ ਨੂੰ ਜਿਹੜਾ ਉਹ ਲੈ ਕੇ ਜਾ ਰਹੇ ਨੇ, ਪਿਛਲੀ ਵਾਰ ਆਪਾਂ ਪਟਨਾ ਸਾਹਿਬ ਗਏ ਸੀਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਹਾਂਜੀ, ਕਿੰਨੀ ਸੰਗਤ ਜਾ ਰਹੀ ਆ ਹੁਣ ਇਸ ਵਾਰ ਆਪਣੇ ਨਾਲ?
ਜੀ ਫਤਿਹ ਜੀ। ਆਪਣੇ ਨਾਲ ਸੱਤਰ ਸਵਾਰੀਆਂ ਜੀ ਇਸ ਟਾਈਮ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਪਹਿਲਾਂ ਕਿਹੜਾ ਰੂਟ ਰਹੂ, ਕਿੱਧਰ ਨੂੰ ਜਾਵਾਂਗੇ ਆਪਾਂ?
ਪਹਿਲਾਂ ਇੱਥੋਂ ਜਾਵਾਂਗੇ ਧਮਤਾਨ ਸਾਹਿਬ, ਧਮਤਾਨ ਸਾਹਿਬ ਤੋਂ ਜਾਵਾਂਗੇ ਜੀ ਆਪਾਂ ਆਗਰਾ।
ਹਾਂਜੀ ਜੀ।
ਆਗਰੇ ਤੋਂ ਅੱਗੇ ਹੁੰਦੇ ਜਿਵੇਂ ਜਿਵੇਂ ਆਪਣੇ ਟੂਰ ਬਣਨਗੇ ਉਵੇਂ ਉਵੇਂ ਚੱਲਾਂਗੇ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਅੱਜ ਦੀ ਆਪਣੀ ਯਾਤਰਾ ਜਿਹੜੀ ਉਹ ਸ਼ੁਰੂ ਹੋ ਗਈ ਤੇ ਆਪਾਂ ਜਿਹੜਾ ਉਹ ਪਹਿਲਾ ਸਟਾਪ ਲਵਾਂਗੇ ਜਾ ਕੇ ਧਮਤਾਨ ਸਾਹਿਬ। ਧਮਤਾਨ ਸਾਹਿਬ ਦੀ ਇੱਥੋਂ ਦੂਰੀ ਤਕਰੀਬਨ ਇੱਕ ਸੌ ਉਨੱਤੀ ਕਿਲੋਮੀਟਰ ਹੈ। ਦੋ ਘੰਟੇ ਬਾਈ ਮਿੰਟਾਂ ਦੀ ਜਿਹੜੀ ਉਹ ਦੂਰੀ ਰਹਿ ਗਈ ਧਮਤਾਨ ਸਾਹਿਬ ਦੀ। ਬਾਕੀ ਚਾਲੀ ਤੋਂ ਪੰਜਾਹ ਸੰਗਤਾਂ ਜਿਹੜੀਆਂ ਉਹ ਜਾ ਰਹੀਆਂ ਨੇ ਬੱਸ ਦੇ ਵਿੱਚ ਤੇ ਅਸੀਂ ਆਹ ਸੀਟ ਤੇ ਬੈਠੇ ਹਾਂ। ਇੱਧਰ ਬੈਠਾ ਨੋਨਾ। ਹਾਂ ਵੀ ਕਿਵੇਂ ਆ, ਠੀਕ ਆ? ਹਾਂ, ਬੈਗ ਵਗੈਰਾ ਅਸੀਂ ਸਾਰੇ ਪਿੱਛੇ ਰੱਖਤੇ ਸੀਗੇ, ਇੱਥੇ ਅਸੀਂ ਛੋਟੇ ਬੈਗ ਰੱਖ ਲਿਆ ਆਪਦੇ ਕੋਲੇ, ਜਿਹੜੀ ਜਿਹੜੀਆਂ ਚੀਜ਼ਾਂ ਦੀ ਲੋੜ ਆ। ਇਹ 'ਚ ਚਾਰਜਰ ਵਗੈਰਾ ਹੋ ਗਏ, ਪਾਣੀ ਦੀ ਬੋਤਲ ਹੋ ਗਈ। ਤੇ ਧਮਤਾਨ ਸਾਹਿਬ ਖੜਾਂਗੇ, ਫਿਰ ਧਮਤਾਨ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਤੇ ਇਹ ਏਸੀ ਬੱਸ ਹੈ ਤੇ ਇੱਧਰਲੀ ਸਾਈਡ ਤਿੰਨ ਵਾਲੀਆਂ ਸੀਟਾਂ ਨੇ, ਆਹ ਸਾਈਡ ਦੋ ਵਾਲੀਆਂ ਸੀਟਾਂ ਨੇ। ਤੇ ਥੋੜ੍ਹੀਆਂ ਜਿਹੜੀਆਂ ਉਹ ਯਾਤਰੂ ਰਹਿ ਗਏ, ਸੰਗਤ ਰਹਿ ਗਈ, ਅੱਗਿਓਂ ਜਿਹੜੀ ਉਹ ਸੰਗਤ ਚੜੂ, ਫਿਰ ਬੱਸ ਐਨ ਫੁੱਲ ਹੋ ਜੂ ਆਪਣੀ। ਤੇ ਅੱਜ ਸ਼ਾਮ ਨੂੰ ਆਪਾਂ ਰੁਕਾਂਗੇ ਆਗਰੇ, ਨੋਨੇ ਆਗਰੇ ਰੁਕਣਾ ਜਾ ਕੇ ਆਪਾਂ। ਹਾਂ, ਸ਼ਾਮ ਨੂੰ ਰੁਕਾਂਗੇ ਆਗਰੇ, ਹਨੇਰਾ ਹੋ ਜਾਣਾ ਆਪਾਂ ਨੂੰ ਆਗਰੇ ਪਹੁੰਚਦੇ ਪਹੁੰਚਦੇ।
ਆਗਰਾ ਦਿਖਾ ਦਾਂਗੇ ਥੋੜਾ ਬਹੁਤਾ ਵਿੱਚ।
ਹਾਂ ਹਾਂ, ਆਗਰਾ ਦਿਖਾਵਾਂਗੇ।
ਜਿੱਥੇ ਆਪਾਂ ਰੁਕਾਂਗੇ ਸਟਾਪ ਕਰਕੇ ਆਪਾਂ ਇਹਨਾਂ ਨੂੰ ਰੱਖ ਇੱਧਰ
ਆ ਆਗਰੇ ਗੁਰਦੁਆਰਾ ਸਾਹਿਬ ਰੁਕਾਂਗੇ ਆਪਾਂ।
ਹੂੰ
ਇੱਕ ਹਾਂ ਜੀ,
ਤਾਜ ਮਹਿਲ ਵੀ ਦੇਖਣਾ, ਆਗਰੇ ਤਾਜ ਮਹਿਲ ਵੀ ਹੈ।
ਹੈ ਜੀ, ਤਾਜ ਮਹਿਲ ਵੀ, ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ
ਜਾਓਗੇ ਦੇਖਣ ਜੀ ਹੁਣ?
ਚੱਲ ਵੜਾਂਗੇ।
ਅੰਕਲ ਨੂੰ ਨਾਲ ਲੈ ਚੱਲਾਂਗੇ,
ਹਾਂ, ਜੇ ਜੇ ਟਾਈਮ ਹੋਇਆ ਤਾਂ ਜਾ ਆਵਾਂਗੇ ਜੀ।
ਹਾਂ ਹਾਂ, ਨਹੀਂ ਰਾਤ ਤੋਂ ਹੀ ਚੱਲਦਾ ਉਹ।
ਹਾਂ ਜੀ ਹਾਂ ਜੀ, ਰਾਤ ਹੀ ਚੱਲਦਾ ਜੀ।
ਹਾਂ,
ਠੀਕ ਹੈ ਜੀ, ਠੀਕ ਹੈ, ਫੇਰ ਠੀਕ ਹੈ।
ਅੰਕਲ ਨੂੰ ਨਾਲ ਲੈ ਜਾਣਾ, ਅੰਕਲ ਨਾਲ ਚੱਲਾਂਗੇ।
ਤੇ ਬਾਈ ਹੋਣੀ ਵੀ ਆਪਣੇ ਨਾਲ ਜਾ ਰਹੇ ਨੇ। ਕਿਹੜਾ ਪਿੰਡ ਹੈ ਜੀ ਤੁਹਾਡਾ?
ਆਪਣਾ ਜਲਾਲਣ ਹੈ, ਹਰਿਆਣੇ 'ਚ ਪੈਂਦਾ, ਚੋਰ ਮਾਰ ਸਾਹਿਬ ਦੇ ਨਾਲ ਹੈ।
ਠੀਕ ਹੈ, ਹਰਿਆਣੇ 'ਚ ਪੈਂਦਾ। ਠੀਕ ਹੈ, ਚੋਰਮਾਰ ਸਾਹਿਬ ਦੇ ਨਾਲ। ਠੀਕ ਹੈ ਜੀ, ਠੀਕ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਤੇ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਇਸ ਸਮੇਂ ਪਾਰਕਿੰਗ ਦੇ ਵਿੱਚ ਆਪਾਂ ਖੜੇ ਹਾਂ। ਸਾਹਮਣੇ ਇੱਧਰ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ। ਤੇ ਜਿੰਨੀਆਂ ਵੀ ਸੰਗਤਾਂ ਹਜ਼ੂਰ ਸਾਹਿਬ ਜਾਂਦੀਆਂ ਨੇ ਤਾਂ ਉਹ ਸੰਗਤਾਂ ਇਹ ਸਥਾਨ ਤੇ ਰੁਕ ਕੇ ਜਾਂਦੀਆਂ ਨੇ। ਮੰਨਿਆ ਜਾਂਦਾ ਵੀ ਜੇ ਤੁਸੀਂ ਹਜ਼ੂਰ ਸਾਹਿਬ ਦੀ ਯਾਤਰਾ ਕਰਨੀ ਆ ਤਾਂ ਜਿਹੜੀਆਂ ਵੀ ਸੰਗਤਾਂ ਧਮਤਾਨ ਸਾਹਿਬ ਆ ਕੇ ਦਰਸ਼ਨ ਕਰਕੇ ਜਾਣਗੀਆਂ, ਮੱਥਾ ਟੇਕ ਕੇ ਇੱਥੋਂ ਆਪਣੀ ਯਾਤਰਾ ਸ਼ੁਰੂ ਕਰਨਗੀਆਂ, ਉਹਨਾਂ ਦੀ ਯਾਤਰਾ ਜਿਹੜੀ ਉਹ ਸਫਲ ਹੋਊਗੀ। ਧਮਤਾਨ ਸਾਹਿਬ ਨੂੰ ਹਜ਼ੂਰ ਸਾਹਿਬ ਜਾਣ ਲਈ ਜਿਹੜੀ ਉਹ ਡਿਊਟੀ ਮੰਨਿਆ ਜਾਂਦਾ। ਤੇ ਚੱਲਦੇ ਹਾਂ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਦੇ। ਉੱਪਰ ਬੋਰਡ ਲੱਗਿਆ ਹੋਇਆ ਜੀ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਸਾਹਿਬ। ਇਹ ਸਥਾਨ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਜਿਹੜੇ ਤੁਸੀਂ ਡਿਊਟੀ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਇੱਥੇ ਪੁਰਾਤਨ ਡਿਊਟੀ ਸਾਹਿਬ ਨੇ ਤੇ ਇਹਦਾ ਵੀ ਆਪਾਂ ਇਤਿਹਾਸ ਜਿਹੜਾ ਉਹ ਤੁਹਾਨੂੰ ਦੱਸਦੇ ਹਾਂ। ਤੇ ਇਹਦੇ ਦਰਵਾਜ਼ੇ ਜਿਹੜੇ ਗੇਟ ਨੇ ਉਹ ਵੀ ਬਿਲਕੁਲ ਪੁਰਾਤਨ ਨੇ। ਤੇ ਇੱਥੇ ਬੋਰਡ ਜਿਹੜਾ ਉਹ ਲੱਗਿਆ ਹੋਇਆ ਪੁਰਾਤਨ ਡਿਊਟੀ ਸਾਹਿਬ। ਇਸ ਡਿਊਟੀ ਸਾਹਿਬ ਦੀ ਸੇਵਾ ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਕਰਵਾਈ। ਇਸ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੀ ਡਿਊਟੀ ਸਾਹਿਬ ਦਾ ਵਰ ਦਿੱਤਾ। ਤੇ ਇਹ ਜਿਹੜਾ ਇਤਿਹਾਸ ਹੈ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਮੰਨਿਆ ਜਾਂਦਾ ਵੀ ਜਿਹੜੀਆਂ ਸੰਗਤਾਂ ਨੇ ਹਜ਼ੂਰ ਸਾਹਿਬ ਜਾਣਾ ਉਹ ਇੱਥੋਂ ਆਪਦੀ ਯਾਤਰਾ ਜਿਹੜੀ ਉਹ ਸ਼ੁਰੂ ਕਰਦੀਆਂ ਨੇ ਤੇ ਫਿਰ ਉਹਨਾਂ ਦੀ ਯਾਤਰਾ ਜਿਹੜੀ ਉਹ ਸਫਲ ਹੁੰਦੀ ਆ। ਤੇ ਧਮਤਾਨ ਸਾਹਿਬ ਨੂੰ ਹਜ਼ੂਰ ਸਾਹਿਬ ਜਾਣ ਲਈ ਜਿਹੜੀ ਉਹ ਡਿਊਟੀ ਸਾਹਿਬ ਮੰਨਿਆ ਜਾਂਦਾ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਪਹਿਲਾਂ ਵੀ ਆਪਾਂ ਆਏ ਸੀਗੇ ਪਿਛਲੇ ਮਹੀਨੇ ਹੈ ਨਾ ਇਹ ਸਥਾਨ ਤੇ, ਤੇ ਫੁੱਲ ਵੀਡੀਓ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਉਹ ਹੈਗੀ ਆਪਣੇ ਚੈਨਲ ਤੇ। ਤੇ ਚੱਲਦੇ ਹਾਂ ਦਰਸ਼ਨ ਮੇਲੇ ਜਿਹੜੇ ਆਪਾਂ ਉਹ ਕਰਦੇ ਹਾਂ ਧਮਤਾਨ ਸਾਹਿਬ ਦੇ। ਤੇ ਜਿੰਨੀਆਂ ਵੀ ਬੱਸਾਂ ਜਾਂਦੀਆਂ ਨੇ ਹਜ਼ੂਰ ਸਾਹਿਬ ਨੂੰ ਹਨਾ, ਫਿਰ ਧਮਤਾਨ ਸਾਹਿਬ ਜਿਹੜੀਆਂ ਉਹ ਰੋਕ ਕੇ ਜਾਂਦੀਆਂ ਨੇ। ਤੇ ਆਪਾਂ ਜਿਵੇਂ ਆਪਾਂ ਬੱਸ ਦੇ ਵਿੱਚ ਯਾਤਰਾ ਕਰ ਰਹੇ ਹਾਂ, ਆਪਣੀ ਬੱਸ ਇੱਥੇ ਰੁਕੀ ਹੈ। ਹੋਰ ਵੀ ਜਿੰਨੀਆਂ ਸੰਗਤਾਂ ਹਜ਼ੂਰ ਸਾਹਿਬ ਜਾਂਦੀਆਂ ਨੇ ਉਹ ਇਹ ਸਥਾਨ ਤੇ ਮੱਥਾ ਟੇਕ ਕੇ ਫੇਰ ਆਪਣੀ ਯਾਤਰਾ ਜਿਹੜੀ ਉਹ ਸ਼ੁਰੂ ਕਰਦੀਆਂ ਨੇ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਦਰਬਾਰ ਸਾਹਿਬ ਦੇ। ਤੇ ਇਸ ਬੋਰਡ ਤੇ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਦਾ ਸਾਰਾ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ। ਤੇ ਇਹ ਬੋਰਡ ਤੋਂ ਆਪਾਂ ਇਤਿਹਾਸ ਤੁਹਾਨੂੰ ਜਿਹੜਾ ਉਹ ਦੱਸ ਦਿੰਦੇ ਹਾਂ। ਸੰਖੇਪ ਇਤਿਹਾਸ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਸਾਹਿਬ। ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਹੈ। ਇਤਿਹਾਸਕ ਸਰੋਤਾਂ ਅਨੁਸਾਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੂਰਬੀ ਰਾਜਾਂ ਮਾਲਵਾ ਬਾਂਗਰ ਦੀ ਫੇਰੀ ਦੌਰਾਨ ਇਸ ਸਥਾਨ ਵਿਖੇ ਆਪਣੇ ਮੁਬਾਰਕ ਚਰਨ ਪਾਏ ਅਤੇ ਇਸ ਸਥਾਨ ਨੂੰ ਧਰਮ ਪ੍ਰਚਾਰ ਦੇ ਕੇਂਦਰੀ ਸਥਾਨ ਵਜੋਂ ਸਥਾਪਿਤ ਕੀਤਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਸਮੇਤ ਸੰਮਤ ਸਤਾਰਾਂ ਸੌ ਬਾਈ ਅਪ੍ਰੈਲ ਸੋਲਾਂ ਸੌ ਪੈਂਹਠ ਈਸਵੀ ਵਿੱਚ ਧਮਤਾਨ ਨਗਰ ਵਿਖੇ ਪਹੁੰਚੇ।
ਇਸ ਯਾਤਰਾ ਦੌਰਾਨ ਗੁਰੂ ਸਾਹਿਬ ਜੀ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਅਤੇ ਸਿੱਖ ਸੰਗਤ ਸਮੇਤ ਇੱਕ ਤਾਲ ਕਿਨਾਰੇ ਆਣ ਬਿਰਾਜਮਾਨ ਹੋਏ ਅਤੇ ਇੱਥੋਂ ਦਾ ਸਥਾਨਕ ਜ਼ਿਮੀਂਦਾਰ ਚੌਧਰੀ ਦੱਗੋ ਦੁੱਧ ਲੈ ਕੇ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਅਤੇ ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ, ਭਾਈ ਦੱਗੋ ਦੁੱਧ ਲੈ ਕੇ ਮਿਲਿਆ ਹੈ, ਇੱਥੇ ਦੁੱਧ ਸਦੀਵ ਰਹੂਗਾ। ਤਵਾਰੀਖ ਗੁਰੂ ਖਾਲਸਾ ਅਨੁਸਾਰ ਦੱਗੋ ਨੇ ਰੱਥ, ਡੋਲਾ, ਗੱਡੀ, ਊਂਠ, ਘੋੜੇ ਆਪਣੀ ਹਵੇਲੀ ਵਿੱਚ ਉਤਾਰੇ ਸਨ ਅਤੇ ਆਲੇ ਦੁਆਲੇ ਦੇ ਪਿੰਡਾਂ ਦੀ ਸੰਗਤ ਵੀ ਆ ਕੇ ਗੁਰੂ ਜੀ ਦੀ ਸੇਵਾ ਕਰਨ ਲੱਗੀ। ਇਸ ਯਾਤਰਾ ਦੌਰਾਨ ਗੁਰੂ ਜੀ ਨੇ ਲੰਬਾ ਸਮਾਂ ਧਮਤਾਨ ਸਾਹਿਬ ਵਿਖੇ ਟਿਕਾਣਾ ਕੀਤਾ। ਇੱਥੇ ਮੁੱਖ ਡੇਰਾ ਰੱਖਦਿਆਂ ਗੁਰੂ ਜੀ ਇੱਥੋਂ ਵੱਖ-ਵੱਖ ਸਥਾਨਾਂ 'ਤੇ ਪ੍ਰਚਾਰ ਕਰਨ ਜਾਂਦੇ ਸੀਗੇ। ਆਲੇ ਦੁਆਲੇ ਦੇ ਪਿੰਡਾਂ ਵਿੱਚ ਜਿਹੜਾ ਉਹ ਗੁਰੂ ਸਾਹਿਬ ਪ੍ਰਚਾਰ ਕਰਨ ਉਹ ਜਾਂਦੇ ਹੁੰਦੇ ਸੀਗੇ। ਇੱਥੇ ਜਿਹੜਾ ਇਤਿਹਾਸ ਵਾਲਾ ਜਿਹੜਾ ਉਹ ਬੋਰਡ ਹੈ, ਇੱਥੇ ਜਿਹੜਾ ਉਹ ਲਿਖਿਆ ਹੋਇਆ ਵੀ ਕੁਝ ਸਰੋਤਾਂ ਅਨੁਸਾਰ ਗੁਰੂ ਸਾਹਿਬ ਨੇ ਇਸ ਸਥਾਨ ਤੋਂ ਤੁਰਨ ਸਮੇਂ ਸਥਾਨਕ ਜ਼ਿਮੀਂਦਾਰ ਦੱਗੋ ਨੂੰ ਕੁਝ ਮੋਹਰਾਂ ਦਿੱਤੀਆਂ ਅਤੇ ਇਸ ਸਥਾਨ 'ਤੇ ਖੂਹ, ਧਰਮਸ਼ਾਲਾ ਅਤੇ ਬਾਗ ਲਵਾਉਣ ਲਈ ਆਦੇਸ਼ ਕੀਤਾ। ਮਾਲਵਾ ਦੇਸ਼ ਰਟਨ ਦੀ ਸਾਖੀ ਪੋਥੀ ਅਨੁਸਾਰ ਗੁਰੂ ਜੀ ਦੇ ਆਦੇਸ਼ ਨੂੰ ਨਾ ਮੰਨਦਿਆਂ ਦੱਗੋ ਨੇ ਖੂਹ ਆਪਣੀ ਨਿਆਈਂ ਵਿੱਚ ਲਵਾ ਲਿਆ ਤਾਂ ਖੂਹ ਨਿੱਘਰਿਆ ਗਿਆ। ਦੂਜੀ ਵਾਰੀ ਫਿਰ ਚਿਣਿਆ ਤਾਂ ਵਿੰਗਾ ਹੋ ਗਿਆ। ਗੁਰੂ ਸਾਹਿਬ ਜੀ ਨੇ ਕਿਹਾ ਕਿ ਦੱਗੋ ਤੇਰੇ ਘਰ ਲਿਟਣਗੇ ਗੱਦੋ, ਜਿੱਥੇ ਕੂਆ ਨਾ ਨਾ ਚੱਕ ਇੱਥੇ ਉੱਗਣਗੇ ਅੱਕ। ਪਰ ਇਤਿਹਾਸਕ ਸਰੋਤਾਂ ਵਿੱਚੋਂ ਇਸ ਗੱਲ ਦੀ ਪੁਸ਼ਟੀ ਨਹੀਂ ਹੁੰਦੀ ਅਤੇ ਗੁਰਮਤਿ ਦੇ ਦਾਇਰੇ ਅੰਦਰ ਵਰ ਸਰਾਪ ਨੂੰ ਕੋਈ ਮਾਨਤਾ ਨਹੀਂ ਦਿੱਤੀ ਗਈ। ਗੁਰੂ ਜੀ ਦੀ ਯਾਤਰਾ ਦੌਰਾਨ ਨੰਦ ਲਾਲ ਸੋਹਣੇ ਦੇ ਪੁੱਤਰ ਭਾਈ ਰਾਮਦੇਵ ਨੇ ਜਲ ਰਾਹੀਂ ਭਾਵਨਾ ਸਹਿਤ ਸੰਗਤਾਂ ਦੀ ਸੇਵਾ ਕੀਤੀ। ਉਹ ਜਲ ਦੀਆਂ ਗਾਗਰਾਂ ਸਿਰ 'ਤੇ ਢੋ ਸੰਗਤ ਨੂੰ ਜਲ ਛਕਾਉਣ ਅਤੇ ਲੰਗਰ ਵਿੱਚ ਜਲ ਪਹੁੰਚਾਉਣ ਦੀ ਸੇਵਾ ਕਰਦਾ ਰਿਹਾ ਅਤੇ ਧੂੜ ਮਿੱਟੀ ਤੋਂ ਬਚਾਅ ਲਈ ਇਸ ਤਰ੍ਹਾਂ ਛਿੜਕਾਅ ਕਰਦਾ ਜਿਵੇਂ ਮੀਂਹ ਪੈ ਗਿਆ ਹੋਵੇ। ਹਰ ਸਮੇਂ ਸੇਵਾ ਲਈ ਤਤਪਰ ਹੋਣ ਨਾਲ ਗੁਰੂ ਜੀ ਉਸ ਤੋਂ ਪ੍ਰਸੰਨ ਹੋਏ ਅਤੇ ਉਸ ਦੀ ਸੇਵਾ ਭਾਵਨਾ ਵੇਖ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਨੂੰ ਮੀਆਂ ਸ਼ਾਹੀ ਬਖਸ਼ਿਸ਼ ਦਾ ਜਿਹੜਾ ਉਹ ਥਾਪੜਾ ਦਿੱਤਾ ਅਤੇ ਇੱਕ ਨਗਾਰਾ, ਨਿਸ਼ਾਨ ਸਾਹਿਬ ਅਤੇ ਇੱਕ ਦੱਖਣੀ ਬੈਲ ਦੇ ਕੇ ਪ੍ਰਚਾਰ ਲਈ ਤੋਰਿਆ। ਗੁਰੂ ਜੀ ਨੇ ਆਦੇਸ਼ ਅਨੁਸਾਰ ਭਾਈ ਮੀਆਂ ਜੀ ਨੇ ਬਾਂਗਰ ਇਲਾਕੇ ਦੇ ਬਾਂਗਰ ਇਲਾਕੇ ਤੋਂ ਇਲਾਵਾ ਮਾਝਾ, ਮਾਲਵਾ, ਦੁਆਬਾ ਆਦਿ ਥਾਵਾਂ ਵੱਲ ਵੀ ਪ੍ਰਚਾਰ ਕੀਤਾ ਅਤੇ ਸੰਗਤ ਗੁਰੂ ਘਰ ਨਾਲ ਜੋੜਿਆ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਖੋਵਾਲ ਵਿਖੇ ਇੱਕ ਸ਼੍ਰੀ ਸਾਹਿਬ, ਇੱਕ ਬੀੜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਤੇ ਆਪਣੇ ਸਜਾਏ ਦਸਤਾਰੇ ਵਿੱਚੋਂ ਅੱਧਾ ਦਸਤਾਰਾ ਭਾਈ ਮੀਆਂ ਜੀ ਨੂੰ ਬਖਸ਼ਿਆ। ਗੁਰੂ ਜੀ ਨੇ ਉਸ ਨੂੰ ਮੀਆਂ ਨਾਮ ਨਾਲ ਸਾਹਿਬ ਦਾ ਖਿਤਾਬ ਬਖਸ਼ਿਆ ਤੇ ਮੀਆਂ ਜੀ ਨੂੰ ਮੀਆਂ ਸਾਹਿਬ ਆਖਿਆ ਜਾਣ ਲੱਗਾ। ਇਸ ਫੇਰੀ ਤੋਂ ਬਾਅਦ ਧਮਤਾਨ ਨਗਰ ਦੀ ਸੰਗਤ ਦੇ ਸੱਦੇ ਨੂੰ ਪ੍ਰਵਾਨ ਕਰਦਿਆਂ ਗੁਰੂ ਜੀ ਸੰਮਤ ਸਤਾਰਾਂ ਸੌ ਬਾਈ ਸਤੰਬਰ ਸੋਲਾਂ ਸੌ ਪੈਂਹਠ ਈਸਵੀ ਦੇ ਦੁਸ਼ਹਿਰੇ ਤੋਂ ਬਾਅਦ ਧਮਤਾਨ ਵਿਖੇ ਚਰਨ ਪਾਏ ਅਤੇ ਕੁਝ ਸਰੋਤਾਂ ਅਨੁਸਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਇੱਕ ਗ੍ਰਿਫਤਾਰੀ ਧਮਤਾਨ ਦੇ ਸਥ ਧਮਤਾਨ ਦੇ ਸਥਾਨ ਤੋਂ ਹੋਣ ਵੀ ਸੰਬੰਧੀ ਪ੍ਰਮਾਣ ਮਿਲਦੇ ਹਨ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੋਣ ਕਰਕੇ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਸਿੱਖ ਸੰਗਤਾਂ ਲਈ ਸਤਿਕਾਰ ਅਤੇ ਵਿਸ਼ੇਸ਼ ਖਿੱਚ ਦਾ ਕੇਂਦਰ ਹੈ। ਇਹ ਸਾਰਾ ਇਤਿਹਾਸ ਹੈ ਜੀ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਸ ਸਮੇਂ ਜਿਹੜੇ ਸ਼੍ਰੀ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਸ਼੍ਰੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼੍ਰੀ ਸਾਹਿਬ ਨੇ, ਜੋ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹਜ਼ੂਰ ਸਾਹਿਬ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦਿੱਤੇ ਸੀਗੇ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਪੰਜਾਬ ਆ ਰਹੇ ਸੀਗੇ। ਇਹ ਸ਼੍ਰੀ ਸਾਹਿਬ ਹੁਣ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ ਅਤੇ ਉੱਪਰ ਸਾਰਾ ਇਤਿਹਾਸ ਇਹ ਸ਼੍ਰੀ ਸਾਹਿਬ ਦਾ ਜਿਹੜਾ ਉਹ ਇਸ ਬੋਰਡ ਦੇ ਉੱਪਰ ਲਿਖਿਆ ਹੋਇਆ ਅਤੇ ਇੱਥੇ ਕੁਝ ਹੋਰ ਜਿਹੜੇ ਪੁਰਾਤਨ ਸ਼ਸਤਰ ਵੀ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ, ਇਹਨਾਂ ਦੇ ਵੀ ਆਪਾਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾ ਦਨੇ ਆ। ਅਤੇ ਨਾਲ ਹੀ ਕੁਝ ਹੋਰ ਜਿਹੜੇ ਤੁਸੀਂ ਸ਼ਸਤਰਾਂ ਦੇ ਦਰਸ਼ਨ ਕਰ ਰਹੇ ਹੋ, ਇਹ ਵੀ ਸਾਰੇ ਪੁਰਾਤਨ ਸਿੰਘਾਂ ਦੇ ਸ਼ਸਤਰ ਨੇ। ਉੱਪਰ ਲਿਖਿਆ ਹੋਇਆ ਇਹ ਸ਼ਸਤਰ ਪੁਰਾਤਨ ਸਿੰਘਾਂ ਦੇ ਹਨ। ਸਾਰੇ ਪੁਰਾਤਨ ਸ਼ਸਤਰ ਇੱਥੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ ਜੀ। ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਉਹ ਕਰ ਲਏ। ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਜਿੰਨੀਆਂ ਵੀ ਸੰਗਤਾਂ ਹਜ਼ੂਰ ਸਾਹਿਬ ਜਾਂਦੀਆਂ ਨੇ ਤੇ ਇਸ ਸਥਾਨ ਤੇ ਦਰਸ਼ਨ ਕਰਕੇ ਜਾਂਦੀਆਂ ਨੇ, ਮੰਨਿਆ ਜਾਂਦਾ ਵੀ ਇਸ ਸਥਾਨ ਨੂੰ ਜਿਹੜਾ ਉਹ ਹਜ਼ੂਰ ਸਾਹਿਬ ਦੀ ਡਿਊਟੀ ਮੰਨਿਆ ਜਾਂਦਾ। ਤੇ ਇਹ ਆਪਣੇ ਨਾਲ ਬਾਈ ਜੀ ਹੋਣੀ ਨੇ ਬੱਸ ਦੇ ਜਿਹੜੇ ਉਹ ਮਾਲਕ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਦਿਓ ਜਾਣਕਾਰੀ, ਅੱਜ ਆਪਾਂ ਸ਼ਾਮ ਨੂੰ ਕਿੱਥੇ ਰੁਕਾਂਗੇ ਜੀ ਜਾ ਕੇ?
ਅੱਜ ਸ਼ਾਮ ਨੂੰ ਆਪਣਾ ਆਗਰੇ ਵਿਸ਼ਰਾਮ ਹੈ ਜੀ।
ਹਾਂਜੀ।
ਇਹ ਆਪਣੀ ਜਿਹੜੀ ਯਾਤਰਾ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਹੈ, ਉਹਦੀ ਡਿਊਟੀ ਜਿਹੜੀ ਸ੍ਰੀ ਧਮਤਾਨ ਸਾਹਿਬ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਸਥਾਨ ਹੈ ਜੀ।
ਹਾਂਜੀ, ਹਾਂਜੀ
ਇਸ ਸਥਾਨ ਤੋਂ ਜਿਹੜੀ ਇਹ ਯਾਤਰਾ ਇੱਥੋਂ ਚਾਲੂ ਹੁੰਦੀ ਹੈ। ਇਹ ਪਹਿਲੇ ਸਥਾਨ ਤੇ ਸੰਗਤ ਗੁਰਦੁਆਰਾ ਚੋਰਮਾਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਵੱਖ-ਵੱਖ ਸਥਾਨਾਂ ਤੋਂ ਸੰਗਤ ਜਿਹੜੀ ਇੱਥੇ ਪਹੁੰਚੀ ਹੈ, ਅੱਗੇ ਰਵਾਨਾ ਹੋਣ ਲੱਗੀ ਹੈ ਜੀ। ਹੁਣ ਸੰਗਤ ਬਹੁਤ ਖੁਸ਼ ਹੈ, ਬਹੁਤ ਵਧੀਆ ਸੰਗਤ, ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਸਾਰੇ ਯਾਤਰਾ ਸਫਲੀ ਕਰਨ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ। ਸਤਿ ਸ੍ਰੀ ਅਕਾਲ। ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਤੋਂ ਆਪਣੀ ਯਾਤਰਾ ਜਿਹੜੀ ਅੱਗੇ ਦੀ ਸ਼ੁਰੂ ਹੋ ਗਈ।
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਰੋਹਤਕ ਸ਼ਹਿਰ ਕ੍ਰੋਸ ਕਰਕੇ ਆਪਾਂ ਰੁਕੇ ਹਾਂ ਤੇ ਇੱਥੋਂ ਆਗਰੇ ਦੀ ਦੂਰੀ ਜਿਹੜੀ ਉਹ ਰਹਿ ਗਈ ਤਕਰੀਬਨ ਦੋ ਸੌ ਸੱਠ ਕੁ ਕਿਲੋਮੀਟਰ ਰਹਿ ਗਈ। ਤੇ ਆਹ ਆਪਾਂ ਢਾਬੇ ਤੇ ਬੱਸ ਜਿਹੜੀ ਉਹ ਰੁਕੀ ਹੈ, ਇੱਥੇ ਚਾਹ ਪੀਵਾਂਗੇ ਹਨਾ, ਕਿਉਂਕਿ ਸਫ਼ਰ ਧਮਤਾਨ ਸਾਹਿਬ ਤੋਂ ਕਾਫੀ ਲੰਬਾ ਕਰ ਲਿਆ। ਸਿੱਧਾ ਉਰੇ ਆ ਕੇ ਸਟਾਪ ਲਿਆ ਜੱਦੇ ਧਮਤਾਨ ਸਾਹਿਬ ਤੋਂ ਚੱਲੇ ਆ। ਦੋ ਸੌ ਸੱਠ ਕੁ ਕਿਲੋਮੀਟਰ ਦੀ ਦੂਰੀ ਜਿਹੜੀ ਉਹ ਰਹਿ ਗਈ। ਤੇ ਆਹ ਨੋਨਾ ਲੈਣ ਲੱਗਿਆ ਹੋਇਆ ਪਾਣੀ ਦੀ ਬੋਤਲ, ਤੇ ਬਾਹਰ ਦੂਜਾ ਪਾਣੀ ਉਹ ਨਹੀਂ ਸੀ ਨਾ, ਟੇਸਟੀ ਨਹੀਂ ਸੀ, ਖਾਰਾ ਜਿਹਾ ਪਾਣੀ ਸੀ।
ਥੋੜਾ ਜਿਹਾ ਹਾਂ, ਉਹ ਜਿਹੜਾ ਮੂੰਹ ਤੇ ਵੀ ਲਾਉਣੇ ਨਾ ਥੋੜੇ ਲੋੜ ਦੇ ਲੱਗਦੇ।
ਹਾਂ ਹਾਂ ਤੇ ਚਾਹ ਜਿਹੜੀ ਉਹ ਕਹੀ ਹੈ ਬਾਈ ਨੂੰ, ਇੱਥੋਂ ਚਾਹ ਛਕ ਕੇ ਫਿਰ ਅੱਗੇ ਦਾ ਜਿਹੜਾ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ। ਤੇ ਟਾਈਮ ਦੱਸੀ ਕਿੰਨਾ ਹੋ ਗਿਆ ਬਾਈ ਉਹਨਾਂ ਨੇ? ਪੌਣੇ ਸੱਤ ਹੋ ਗਏ, ਤਾਂ ਆਪਾਂ ਨੂੰ ਬਾਰਾਂ ਸਾਢੇ ਬਾਰਾਂ ਹੋ ਜਾਣਗੇ ਆਗਰੇ ਜਾਂਦੇ ਜਾਂਦੇ ਨੂੰ। ਹਾਂ ਆਰਾਮ ਨਾਲ, ਹਾਂ ਸਾਢੇ ਬਾਰਾਂ ਇੱਕ ਵੱਜ ਜਾਊ। ਹਾਂ ਕਿਉਂਕਿ ਪਹਿਲਾ ਦਿਨ ਹੁੰਦਾ ਯਾਤਰਾ ਦਾ, ਫਿਰ ਤਾਂ ਫਿਰ ਪਹਿਲੇ ਦਿਨ ਦਾ ਟਾਈਮ ਲੱਗ ਹੀ ਜਾਂਦਾ। ਸਾਰੀਆਂ ਸੰਗਤਾਂ ਆਪਣੇ ਨਾਲ ਦੀਆਂ ਜਿਹੜੀਆਂ ਇੱਥੇ ਬੈਠੀਆਂ ਨੇ ਚਾਹ ਛਕਣ ਵਾਸਤੇ। ਸਾਹਮਣੇ ਚੱਲਦਾ ਰੋਡ ਵੱਡਾ ਨੈਸ਼ਨਲ ਹਾਈਵੇ, ਬਹੁਤ ਸਾਰੇ ਇੱਥੇ ਢਾਬੇ ਜਿਹੜੇ ਰੋਡ ਤੇ ਹੈਗੇ ਨੇ। ਤੇ ਉਧਰ ਖੜੀ ਹੈ ਜਿਹੜੀ ਆਪਣੇ ਬੱਸ ਹਨਾ ਸਾਹਮਣੇ। ਤੇ ਚਾਹ ਛਕ ਕੇ ਫਿਰ ਅੱਗੇ ਦਾ ਸਫ਼ਰ ਆਪਣਾ ਜਿਹੜਾ ਉਹ ਸ਼ੁਰੂ ਕਰਦੇ ਹਾਂ। ਇਹ ਹੈਗਾ ਸ਼੍ਰੀ ਬਾਲਾ ਜੀ ਢਾਬਾ, ਇੱਥੇ ਆਪਾਂ ਰੁਕੇ ਹਾਂ। ਕਹੀ ਹੋਈ ਆ ਚਾਹ ਬਾਈ ਨੂੰ, ਕਹਿੰਦੀ ਭੁੱਲ ਨਾ ਜਾਵੇ ਉਹ। ਬਿਸਲੇਰੀ ਬਿਸਲੇਰੀ ਰੋਹਤਕ ਰੋਹਤਕ ਕ੍ਰੋਸ ਕਰਕੇ ਖੜੇ ਆ ਬਾਈ ਆਪਾਂ।
ਗੁਰਜੰਟ ਸਿੰਘ ਜੰਟਾ।
ਮਾਲਕ ਹੈ।
ਕਿਹੜਾ ਪਿੰਡ ਆ ਵੀਰ ਦਾ?
ਵੱਲੋਂ ਮਿਹਰ ਸਿੰਘ ਜੀ, ਜ਼ਿਲ੍ਹਾ ਸਰਸਾ।
ਜ਼ਿਲ੍ਹਾ ਸਰਸਾ। ਠੀਕ ਹੈ ਜੀ, ਠੀਕ ਹੈ। ਬਾਕੀ ਬਾਬਾ ਜੀ ਉਹਨਾਂ ਨੇ ਆਪਾਂ ਮਿਲਾਇਆ ਹੀ ਸੀਗਾ ਸਵੇਰੇ। ਤੇ ਦਲੇਰ ਬਾਈ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਠੀਕ ਹੋ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਤੇ ਬਾਈ ਹੁਣੀ ਆਪਾਂ ਪਟਨਾ ਸਾਹਿਬ ਗਏ ਸੀ, ਯਾਤਰਾ ਕੀਤੀ ਸੀ, ਤਾਂ ਬਾਈ ਹੁਣੀ ਆਪਣੇ ਨਾਲ ਗਏ ਸੀਗੇ। ਤੇ ਬਾਕੀ ਬਾਈ ਜੀ ਹੁਣੀਆਂ ਨਾਲ ਵੀ ਆਪਾਂ ਮਿਲੇ ਸੀਗੇ ਸਵੇਰੇ। ਤੇ ਸਾਰੀਆਂ ਸੰਗਤਾਂ ਬਹੁਤ ਵਧੀਆ ਯਾਤਰਾ ਜਿਹੜੀ ਆਪਣੀ ਚੱਲ ਰਹੀ ਹੈ, ਪਹਿਲੇ ਦਿਨ ਦੀ ਯਾਤਰਾ ਬਹੁਤ ਵਧੀਆ ਰਹੀ। ਤੇ ਵੀਰ ਹੋਣੀ ਵੀ ਆਪਣੇ ਨਾਲ ਜਿਹੜੀ ਉਹ ਯਾਤਰਾ ਕਰ ਰਹੇ ਨੇ। ਕਿਹੜਾ ਜਗੇ ਤੋਂ ਜੀ?
ਜੱਗੇ ਤੋਂ ਸਰਪੰਚ।
ਤੇ ਸਰਪੰਚ ਸਾਹਿਬ ਨੇ ਜਗੇ ਤੋਂ ਭਾਈ, ਇਹ ਵੀ ਆਪਣੇ ਨਾਲ ਯਾਤਰਾ ਕਰ ਰਹੇ ਨੇ। ਸਮਾਂ ਹੋ ਗਿਆ ਜੀ ਰਾਤ ਦੇ ਪੌਣੇ ਬਾਰਾਂ। ਆਪਾਂ ਪਹੁੰਚ ਗਏ ਆਗਰੇ ਗੁਰਦੁਆਰਾ ਸ਼੍ਰੀ ਗੁਰੂ ਕਾ ਤਾਲ ਸਾਹਿਬ। ਉਧਰ ਸਾਹਮਣੇ ਪਿੱਛੇ ਜਿਹੜੇ ਉਹ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਆਗਰਾ। ਤੇ ਪੌਣੇ ਬਾਰਾਂ ਆਪਾਂ ਪਹੁੰਚੇ ਹਾਂ ਇੱਥੇ। ਤੇ ਸਾਰੀਆਂ ਸੰਗਤਾਂ ਜਿਹੜੀਆਂ ਉਹ ਬੱਸ ਚੋਂ ਉਤਰ ਰਹੀਆਂ ਨੇ। ਆਪਾਂ ਵੀ ਚੱਲਦੇ ਹਾਂ। ਪਹਿਲਾਂ ਉਹਨਾਂ ਨੇ ਬਾਈ ਪਹਿਲਾਂ ਲੰਗਰ ਛਕੀਏ ਆਪਾਂ ਜਾ ਕੇ।
ਹਾਂ ਹਾਂ,
ਤੇ ਸਫ਼ਰ ਬਹੁਤ ਲੰਬਾ ਸੀ ਅੱਜ ਦਾ। ਤੇ
ਸਵੇਰੇ ਫੇਰ ਕਹਿੰਦੇ ਵੀ ਸੱਤ ਵਜੇ ਜਾਣਾ।
ਕਿਵੇਂ ਰਿਹਾ ਸਫ਼ਰ?
ਪੂਰਾ ਘੈਂਟ ਰਿਹਾ ਵੀਰੇ, ਮੈਂ ਸੌਂ ਕੇ ਆਇਆ, ਵਧੀਆ ਰਿਹਾ, ਮੇਰੇ ਲਈ ਤਾਂ ਬਹੁਤ ਵਧੀਆ ਰਿਹਾ। ਬਾਕੀ ਤੂੰ ਦੱਸ।
ਹਾਂ ਠੀਕ ਸੀ, ਮੈਨੂੰ ਜਾਣੀ ਕਿ ਇੰਨੀ ਨੀਂਦ ਨਹੀਂ ਆਈ, ਅੱਧਾ ਘੰਟਾ ਹੀ ਸੁੱਤਿਆ ਬਸ, ਬਾਕੀ ਅੱਖਾਂ ਬੰਦ ਕਰਕੇ ਪਏ ਰਹੇ।
ਇੱਕ ਨਾ ਨੀਂਦ ਤਾਂ ਕਾਹਨੂੰ ਆਉਂਦੀ ਆ, ਜਾਣੀ ਕਿ ਐ ਵਧੀਆ ਠੀਕ ਯਾਰ ਹੋ ਜਾਂਦਾ ਬੰਦਾ ਬੈਠ ਕੇ ਜੇ ਨਾ, ਲੱਤਾਂ ਨਹੀਂ ਪਰ ਸਿੱਧੀਆਂ ਹੋਈਆਂ, ਲੱਤਾਂ ਇਕੱਠੀਆਂ ਹੋਈਆਂ ਪਈਆਂ, ਹੁਣ ਤੁਰ ਤਰ ਕੇ ਸਿੱਧੀਆਂ ਹੋਣਗੀਆਂ ਲੱਤਾਂ ਨਾ, ਇਕੱਠੇ ਜਿਹਾ ਕਰਤਾ ਜਿਵੇਂ ਇਕੱਠੇ ਜਿਹੇ ਨਹੀਂ ਹੋ ਜਾਂਦੇ ਸਰੀਰ।
ਰਿਲੈਕਸ। ਚਲੋ ਹੁਣ ਆਪਾਂ ਚੱਲਦੇ ਆਂ ਬਾਈ ਨੂੰ ਨੇ।
ਲੰਗਰ ਪ੍ਰਸ਼ਾਦਾ ਛਕਦੇ ਆ, ਫੇਰ ਇੱਥੇ ਹਾਲ ਆ, ਹਾਲ ਦੇ ਵਿੱਚ ਆਪਾਂ ਜਿਹੜਾ ਉਹ ਰਹਾਂਗੇ। ਬਾਕੀ ਦਰਸ਼ਨ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਕਰਾਂਗੇ, ਮੱਥਾ ਆਪਾਂ ਸਵੇਰੇ ਟੇਕਾਂਗੇ। ਆ ਸਾਹਮਣੇ ਦਰਬਾਰ ਸਾਹਿਬ ਨੇ ਗੁਰਦੁਆਰਾ ਗੁਰੂ ਕਾ ਤਾਲ ਸਾਹਿਬ ਦੇ, ਤੇ ਲੰਗਰ ਹਾਲ ਵੀ ਸਾਹਮਣੇ ਹੀ ਆ, ਚੱਲਦੇ ਆ ਲੰਗਰ ਹਾਲ 'ਚ। ਜਿਵੇਂ ਆਪਾਂ ਦਿਖਾਇਆ ਜੀ, ਆਪਾਂ ਪਹੁੰਚ ਗਏ ਆਗਰੇ ਗੁਰਦੁਆਰਾ ਗੁਰੂ ਕਾ ਤਾਲ ਸਾਹਿਬ ਵਿਖੇ ਤੇ ਲੰਗਰ ਪ੍ਰਸ਼ਾਦ ਆਪਾਂ ਛਕ ਲਿਆ। ਦਰਸ਼ਨ ਗੁਰਦੁਆਰਾ ਸਾਹਿਬ ਦੇ ਆਪਾਂ ਸਵੇਰੇ ਕਰਾਂਗੇ ਕਿਉਂਕਿ ਟਾਈਮ ਹੁਣ ਬਹੁਤ ਜ਼ਿਆਦਾ ਹੋ ਗਿਆ, ਰਾਤ ਦਾ ਇੱਕ ਵੱਜ ਗਿਆ ਤੇ ਰਹਿਣ ਦਾ ਪ੍ਰਬੰਧ ਕਰਦੇ ਕਰਦੇ ਆਪਾਂ ਨੂੰ ਟਾਈਮ ਇੱਕ ਘੰਟਾ ਲੱਗ ਗਿਆ ਪੂਰਾ। ਬਾਰਾਂ ਕੁ ਵਜੇ ਆਪਾਂ ਪੌਣੇ ਕੁ ਬਾਰਾਂ ਇੱਥੇ ਪਹੁੰਚ ਗਏ ਸੀ। ਤੇ ਇੱਧਰ ਪਿੱਛੇ ਇੱਕ ਹਾਲ ਆ, ਬਾਬਾ ਜੀ ਪਹਿਲਾਂ ਸਾਨੂੰ ਕਹਿੰਦੇ ਸੀ ਵੀ ਇਹ ਹਾਲ ਦੇ ਵਿੱਚ ਤੁਸੀਂ ਪੈ ਜਿਓ, ਪਰ ਅਸੀਂ ਸਲਾਹ ਬਣਾਈ, ਉੱਥੇ ਗਰਮੀ ਬਹੁਤ ਜ਼ਿਆਦਾ ਸੀ, ਫਿਰ ਅਸੀਂ ਗੱਦੇ ਲੈ ਕੇ ਬਾਬਾ ਜੀ ਤੋਂ ਬਾਹਰ ਹੀ ਗੱਦੇ ਲਾ ਲਏ ਸਾਰੀ ਸੰਗਤ ਨੇ। ਇੱਧਰ ਸਾਰੀ ਸੰਗਤ ਆਪਣੇ ਨਾਲ ਵਾਲੀ ਹੋਆ ਸਾਰੀ ਸੰਗਤ ਹੈ ਨਾ। ਬਾਕੀ ਇੱਥੋਂ ਆਪਾਂ ਕੱਲ੍ਹ ਨੂੰ ਆਪਣਾ ਅੱਗੇ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਾਂਗੇ, ਅੱਗੇ ਦੀ ਯਾਤਰਾ ਜਿਹੜੀ ਉਹ ਸ਼ੁਰੂ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਹੋਰ ਜਿਹੜੇ ਵੀ ਰਸਤੇ ਦੇ ਵਿੱਚ ਇਤਿਹਾਸਿਕ ਸਥਾਨ ਆਉਣਗੇ ਉਹਨਾਂ ਦੇ ਦਰਸ਼ਨ ਕਰਵਾਵਾਂਗੇ। ਜਿਵੇਂ ਦੁਸਹਿਰਾ ਜਿਹੜਾ ਉਹ ਉੱਥੇ ਮਨਾਇਆ ਜਾਂਦਾ ਹੈ ਨਾ, ਦੁਸਹਿਰੇ 'ਤੇ ਬਹੁਤ ਸਾਰੀਆਂ ਸੰਗਤਾਂ ਉੱਥੇ ਪਹੁੰਚਦੀਆਂ ਨੇ, ਉਹ ਸਾਰਾ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਦਿਖਾਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਿੰਡ ਤੋਂ ਲੈ ਕੇ ਸਾਰਾ ਸਫ਼ਰ ਤੁਹਾਨੂੰ ਆਗਰੇ ਤੱਕ ਦਾ ਦਿਖਾਇਆ, ਜਿੱਥੋਂ ਆਪਾਂ ਵਲੌਗ ਜਿਹੜਾ ਉਹ ਸ਼ੁਰੂ ਕੀਤਾ ਸੀ। ਸੋ ਇਸ ਵੀਡੀਓ ਨੂੰ ਅੱਜ ਦੀ ਨੂੰ ਐਂਡ ਕਰਦੇ ਹਾਂ, ਕੱਲ੍ਹ ਨੂੰ ਆਪਾਂ ਚੱਲਾਂਗੇ ਨਵੇਂ ਸਫ਼ਰਾਂ 'ਤੇ। ਇਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।